ਅੱਛਾ, ਪੂੜੇ ਪਕਾਉਣੇ ਨਹੀਂ। ਹਾਏ ਹਾਏ, ਇਹੋ ਜਿਹੀ ਗਰਮੀ ਚ ਬੂ ਮੈਂ ਮਰ ਜਾਂ। ਆਪਣੇ ਤਾਂ ਕਾਲ ਖਾਧਾ, ਮੀਂਹ ਵੀ ਨਹੀਂ ਪਿਆ। ਹੋਰ ਪੂੜੇ ਵੀ ਤਾਂ ਹੀ ਪੱਕਣਗੇ ਜੇ ਮੀਂਹ ਪਊਗਾ। ਖਬਰ ਕਿ ਢਿੱਡਾਂ 'ਚ ਬੇਈਮਾਨੀ ਜਿਹੜਾ ਮੀਂਹ ਨਹੀਂ ਪੈਂਦਾ। ਇੰਨਾ ਕੁਛ ਕਰ ਲੈ, ਇੰਨਾ ਜੱਗ ਕਰ ਲੈ, ਆਹ ਗੁੱਡੀ ਫੂਕ ਲਈ, ਫਿਰ ਹੋਰ ਖਨੀ ਕੀ ਕੀ ਕਰ ਲੈ, ਕਿੰਨੇ ਵੇਖ ਲਾ ਚੌਲ ਵੰਡਦੇ ਨੇ, ਕਰਦੇ ਨੇ, ਪਰ ਮੀਂਹ ਨਹੀਂ ਪੈਂਦਾ। ਹੁਣ ਮੈਂ ਤਾਂ ਇਹ ਕਹਿਣੀ ਸੀ, ਮੈਂ ਤੈਨੂੰ ਤਾਂ ਬੁਲਾਇਆ ਸੀ। ਨਹੀਂ, ਮੈਂ ਤਾਂ ਰੋਜ਼ ਨਿੰਮ ਦੀਆਂ ਨਮੋਲੀਆਂ ਖਾ ਲੈਂਦੀ ਸੀ, ਢੋਲੀ ਭਰ ਲਿਆਉਂਦੇ ਸੀ, ਮੋਟਰ ਤੋਂ ਮੰਗਾ ਲੈਂਦੀ ਸੀ। ਹਾਂ, ਭਈਏ ਨੂੰ ਕਹਿ ਕੇ ਵੀ ਉੱਤੋਂ ਪੱਕੀਆਂ ਪੱਕੀਆਂ ਤੋੜ ਲਈ। ਨਹੀਂ, ਉਹਨੇ ਤਾਂ ਨਵਾਂ ਹੀ ਕੰਮ ਕਰਤਾ। ਹੋਰ ਮੈਂ ਤਾਂ ਹੁਣ ਉਦੋਂ ਪਤਾ ਲੱਗਿਆ ਜਿਹੜਾ ਮੇਰੇ ਕੋਲ ਬਹਿੰਦਾ ਥੂ ਥੂ ਕਰਨ ਲੱਗ ਜਾਂਦਾ। ਹੋਰ ਮੈਂ ਤਾਂ ਹੁਣ ਇੰਨੀ ਕੌੜੀ ਹੋ ਗਈ, ਮੇਰੇ ਕੋਲ ਤਾਂ ਬੈਠਣ ਵਾਲਿਆਂ ਨੂੰ ਵੀ ਕੜੱਤਣ ਚੜ੍ਹਦੀ ਆ। ਹਾਂ, ਉਹ ਵੀ ਥੂ ਥੂ ਕਰਦੇ ਨੇ। ਤੂੰ ਨਾ ਕਿਤੇ ਖਾ ਲਈਂ, ਹੋਰ ਤੈਨੂੰ ਤਾਂ ਘਰੇ ਵੀ ਨਹੀਂ ਰੱਖਣ ਵਾਲੇ, ਘਰੇ ਕੱਢ ਦੇਣਗੇ। ਹਾਂ, ਬਸ ਰਹਿਣ ਦੇ, ਇਹ ਤਾਂ ਐਵੇਂ ਹੀ ਝੂਠ ਬੋਲੀ ਜਾਂਦੇ ਭਾਈ ਦੁਨੀਆ। ਹਾਂ, ਹੋਰ ਹੁਣ ਕੋਈ ਵੀ ਕੋਲ ਬਹਿੰਦਾ, ਬੱਸ 'ਚ ਜਾਂਦੀ ਤਾਂ ਥੂ ਥੂ ਕਰਦਾ ਲਾ, ਕਿਤੇ ਗੁਰਦੁਆਰੇ ਜਾਂਦੀ ਤਾਂ ਥੂ ਥੂ ਕਰਦਾ। ਤਾਂ ਮੇਰੇ ਕੋਲ, ਹਾਂ, ਕੌੜਾ।